ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਸੋ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਤੇ ਇੱਥੇ ਬਸ ਕਿਚਨ ਦੀ ਕਲੀਨਿੰਗ ਹੋ ਰਹੀ ਆ ਜੀ। ਸਵੇਰ ਦਾ ਟਾਈਮ ਆ, ਹੁਣ ਠੰਡ ਹੋਣ ਲੱਗ ਗਈ ਨਾ, ਤੇ ਮੈਂ ਤਾਂ ਸ਼ਾਲ ਕੱਢ ਲਿਆ। ਤੁਸੀਂ ਦੱਸੋ ਕਿਹਨੇ ਕਿਹਨੇ ਸ਼ਾਲ ਕੱਢ ਲਏ? ਮੈਂ ਤਾਂ ਬਾਈ ਕੱਢ ਲਿਆ। ਠੰਡ ਲੱਗਦੀ ਆ ਸੁਬਾਹ ਸੁਬਾਹ ਜਦ ਉੱਠਦੇ ਆ ਨਾ ਸਾਢੇ ਪੰਜ ਛੇ ਵਜੇ, ਤੇ ਬਹੁਤ ਠੰਡ ਹੁੰਦੀ ਆ। ਇੱਕ ਖੇਤਾਂ 'ਚ ਘਰ ਘਰ ਕਰਕੇ ਨਾ ਧੁੰਦ ਵੀ ਦਿਖਣ ਲੱਗ ਗਈ। ਤੁਸੀਂ ਵੀ ਦੱਸਿਓ ਵੀ ਤੁਹਾਨੂੰ ਵੀ ਦਿਖਣ ਲੱਗ ਗਈ ਸੁਬਾਹ ਸੁਬਾਹ ਧੁੰਦ ਕਿ ਨਹੀਂ। ਤੇ ਬਸ ਇੱਥੇ ਆਪਾਂ ਕਿਚਨ ਦੀ ਕਲੀਨਿੰਗ ਕਰਦੇ ਪਏ ਸੀਗੇ। ਇਹ ਮੇਰੀ ਦੋ ਦਿਨ ਪਹਿਲਾਂ ਦੀ ਵੀਡੀਓ ਆ ਗਈ ਤੇ ਥੋੜ੍ਹੀ ਥੋੜ੍ਹੀ ਜਿਹੀ ਲਈ ਸੀ, ਤੇ ਉਹੀ ਅੱਜ ਮੈਂ ਸਾਰੀ ਕਰਕੇ ਇਕੱਠੀ ਕਰਕੇ ਅਪਲੋਡ ਕਰ ਰਹੀ ਹਾਂਗੀ। ਤੇ ਇੱਥੇ ਰਸੋਈ ਦਾ ਆਪਾਂ ਜਿਹੜਾ ਕੰਮ ਆ ਉਹ ਕਰ ਦਾਂਗੇ, ਤੇ ਉਸ ਤੋਂ ਬਾਅਦ ਬਸ ਮੈਂ ਝਾੜੂ ਵਗੈਰਾ ਕੱਢਦੀ ਹੁੰਦੀ ਹਾਂ, ਜਿਹੜੀ ਚੱਕ ਧਰ ਹੁੰਦੀ ਆ ਉਹ ਸਾਰਾ ਕਰਨਾ ਹੁੰਦਾ। ਦੇਖੋ, ਕੰਮ ਤਾਂ ਰੋਜ਼ ਦੇ ਸੇਮ ਹੀ ਹੁੰਦੇ ਆ ਨਾ, ਕੁਛ ਅਲੱਗ ਨਹੀਂ ਹੁੰਦਾ ਹੈਗਾ। ਬਸ ਐਂ ਹੁੰਦਾ ਵੀ ਕੋਈ ਬਦਲ ਸਕਦੇ ਆ ਕੰਮ ਵੀ, ਕੋਈ ਪਹਿਲਾਂ ਕਰ ਲਿਆ, ਕੋਈ ਬਾਅਦ 'ਚ ਕਰ ਲਿਆ, ਇੱਦਾਂ ਕਰਕੇ, ਬਟ ਕੰਮ ਸਾਰੇ ਸੇਮ ਹੀ ਨੇ, ਹੈ ਨਾ। ਸਭ ਨੂੰ ਪਤਾ ਹੀ ਆ, ਕੀ ਦਿਖਾਈਏ, ਹੈ ਨਾ। ਤਾਂ ਬਸ ਇਹੀ ਕੁਛ ਹੈਗਾ, ਇਹੀ ਕੁਛ ਕਰਨਾ ਗਾ। ਬਸ ਇਹਦੇ ਨਾਲ ਨਾਲ ਐਂ ਆ ਵੀ ਥੋੜ੍ਹਾ ਜਿਹਾ ਆਪਦੇ ਵੱਲ ਵੀ ਧਿਆਨ ਆਪਾਂ ਨੂੰ ਦੇਣਾ ਚਾਹੀਦਾ ਗਾ, ਜਿਹੜਾ ਮੈਂ ਹੁਣ ਦੇਣ ਲੱਗ ਗਈ, ਪਹਿਲਾਂ ਨਹੀਂ ਦਿੰਦੀ ਸੀ। ਇੱਥੇ ਮੈਂ ਸੂਟ ਸੈੱਟ ਕਰਦੀ ਪਈ ਸੀ ਕਿਉਂਕਿ ਚਾਚੇ ਕੇ ਘਰੇ ਜਾਣਾ ਸੀਗਾ। ਇਹਦੀਆਂ ਨਾ ਬਾਹਾਂ ਜਿਹੜੀਆਂ ਨੇਗੀਆਂ ਬਹੁਤ ਮੈਨੂੰ ਮਤਲਬ ਔਖਾ ਕਰਦੀਆਂ ਨੇਗੀਆਂ, ਬਹੁਤ ਭੀੜੀਆਂ ਨੇ, ਇਸ ਕਰਕੇ ਮੈਂ ਸਿਉਣ ਦੇੜ ਕੇ ਇਹਨਾਂ ਨੂੰ ਖੁੱਲ੍ਹੀਆਂ ਕਰੂੰਗੀ। ਖੁੱਲ੍ਹੀਆਂ ਕਰਦੀ ਪਈ ਸੀਗੀ ਤੇ ਮਸ਼ੀਨ ਨੂੰ ਨਾ ਤੇਲ ਵਗੈਰਾ ਦੇਣ ਵਾਲਾ ਕਰਕੇ ਨਾ ਇਹ ਥੋੜ੍ਹਾ ਜਿਹਾ ਬਹੁਤ ਔਖੀ ਚੱਲ ਰਹੀ ਹੈਗੀ। ਬਟ ਚਲੋ ਕੰਮ ਜਿਹਾ ਸਰ ਜਾਂਦਾ ਗਾ, ਹੋਰ ਤਾਂ ਕੁਛ ਨਹੀਂ। ਬਾਕੀ ਇਹਨੂੰ ਨਾ ਧੁੱਪ ਜਿਹੀ ਲਵਾਉਣ ਵਾਲੀ ਆ ਤੇਲ ਵਗੈਰਾ ਦੇ ਕੇ, ਉਹ ਮੈਂ ਇੱਕ ਦਿਨ ਕਰੂੰਗੀ। ਇੱਥੇ ਮੈਂ ਪਾ ਕੇ ਦੇਖਦੀ ਪਈ ਸੀ ਵੀ ਹਾਂ ਠੀਕ ਆ ਹੁਣ ਕਿ ਨਹੀਂ ਠੀਕ ਆ, ਤੇ ਠੀਕ ਲੱਗੀ। ਤੇ ਫਿਰ ਮੈਂ ਉੱਦਾਂ ਹੀ ਬਸ ਦੂਜੀ ਆ ਜਿਹੜੀ ਸਾਰੀ ਦੂਜੀ 'ਤੇ ਵੀ ਸਿਉਣ ਮਾਰ ਲੂੰਗੀ ਸਾਰੀ। ਤੇ ਫਿਰ ਮੈਂ ਸੂਟ ਪ੍ਰੈਸ ਪ੍ਰੁੱਸ ਕਰਕੇ ਨਾ ਰੋਟੀ ਪਕਾਉਣੀ ਆ, ਫਿਰ ਆਪਾਂ ਉਹ ਰੋਟੀ ਵਗੈਰਾ ਪਕਾਵਾਂਗੇ। ਤੇ ਮੰਮੀ ਮੈਨੂੰ ਲੱਗਦਾ ਬਾਹਰ ਸੀਗੇ, ਹੁਨਰ ਨੂੰ ਲਈ ਫਿਰਦੇ ਸੀਗੇ ਉਹ ਬਾਹਰ, ਕਿਉਂਕਿ ਅੰਦਰ ਤਾਂ ਤੁਹਾਨੂੰ ਪਤਾ ਉਹਨੇ ਟਿਕ ਕੇ ਬਹਿਣਾ ਨਹੀਂ, ਤੇ ਜੇ ਇੱਥੇ ਹੁੰਦਾ ਤਾਂ ਮੇਰੇ ਨਾਲ ਮਸ਼ੀਨ ਕੋਲੇ ਪੰਗੇ ਲੈਣੇ ਸੀਗੇ ਉਹਨੇ, ਤਾਂ ਕਰਕੇ ਥੋੜ੍ਹਾ ਜਿਹਾ ਮੰਮੀ ਉਹਨੂੰ ਟਾਲ ਕੇ ਲੈ ਜਾਂਦੇ ਹੈਗੇ। ਸਾਨੂੰ ਨਾ ਦੋ ਤਿੰਨ ਦਿਨ ਹੋ ਗਏ ਸੀਗੇ ਸੋਚਦਿਆਂ ਨੂੰ ਵੀ ਚਾਚੇ ਕੇ ਘਰ ਜਾ ਆਉਂਦੇ ਹੈਗੇ, ਤੇ ਅੱਜ ਮੰਮਾ ਕਹਿੰਦੇ ਵੀ ਤੂੰ ਕੰਮ ਕੁਮ ਕਰ ਲਾ, ਕੰਮ ਨਿਬੇੜ ਕੇ ਫਿਰ ਆਪਾਂ ਤੇਰੇ ਚਾਚੇ ਕੇ ਘਰ ਚੱਲਦੇ ਹਾਂ। ਪਹਿਲਾਂ ਇਹ ਆਉਣਗੇ ਰੋਟੀ ਖਾਣ, ਤੇ ਬਸ ਇਹ ਰੋਟੀ ਖਾ ਕੇ ਤੇ ਸਾਨੂੰ ਛੱਡ ਆਉਣਗੇ ਚਾਚੇ ਕੇ ਘਰ। ਤੇ ਇੱਥੇ ਮੇਰੇ ਸੂਟ ਦਾ ਜਿਹੜਾ ਕੰਮ ਆਗਾ ਉਹ ਸਾਰਾ ਹੋ ਗਿਆ ਸੀਗਾ। ਤੇ ਲਓ ਜੀ, ਆਪਾਂ ਦੂਜੀ ਵਾਰ ਵੀ ਮਾੜੀ ਜਿਹੀ ਸਿਉਣ ਮਾਰ ਦਾਂਗੇ, ਹੈ ਨਾ, ਅੱਗੇ ਅੱਗੇ ਜੇ, ਤਾਂ ਜੋ ਅੱਗੇ ਜਿਹੜਾ ਮਤਲਬ ਕਮੀਜ਼ ਆ ਜਾਂ ਬਾਂਹ ਆ ਉਹ ਫਟ ਨਾ ਜਾਵੇ, ਤਾਂ ਕਰਕੇ। ਤੇ ਇੱਥੇ ਹੋ ਗਿਆ ਸੀ ਤੇ ਇੱਥੇ ਆ ਗਈ ਸੀ ਚਾਚੇ ਕੇ ਘਰੇ। ਹੁਨਰ ਫਿਰਦਾ ਸੀ ਆਪਦੀ ਚਾਚੀ ਦੇ ਕੋਲੇ, ਮਤਲਬ ਸੌਰੀ, ਹਾਂ ਚਾਚੀ ਉਹ ਲੱਗੀ ਇਹਦੀ ਵੀ, ਚਾਚੀ ਦੇ ਕੋਲੇ ਫਿਰਦਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ, ਪਰ ਅੱਜ ਮੈਂ ਨਹੀਂ ਵਧੀਆ। ਮੇਰੇ ਕੱਲ੍ਹ ਦਾ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਬਸ ਸਵੇਰੇ ਹੁਣ ਟੀਕਾ ਲਵਾ ਕੇ ਲਿਆਈ ਆ, ਜਾ ਕੇ ਮੈਡੀਸਨ ਲੈ ਕੇ ਆਈ ਆ। ਹੌਲੀ ਹੌਲੀ ਕੰਮ ਕਰਦੀ ਹੈਗੀ, ਹੁਣ ਜ਼ਿਆਦਾ ਅੱਜ ਕੰਮ ਤਾਂ ਹੋਣਾ ਨਹੀਂ, ਬਸ ਮੇਨ ਮੇਨ ਕੰਮ ਕਰੂੰਗੀ। ਬਣੇ ਰਹੋ ਜੀ ਬਲੌਗ ਦੇ ਨਾਲ।
ਹਾਂਜੀ, ਇਹ ਆ ਜੀ ਉਸ ਤੋਂ ਦੂਜੇ ਦਿਨ ਦੀ ਵੀਡੀਓ ਅਤੇ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਵੀ ਮੈਂ ਥੋੜ੍ਹੀ ਜਿਹੀ ਤਕਲੀਫ 'ਚ ਚੱਲ ਰਹੀ ਹਾਂ। ਥੋੜ੍ਹੀ ਨਹੀਂ, ਸੀਰੀਅਸਲੀ ਦੋ ਦਿਨ ਮੈਂ ਬਹੁਤ ਪਰੇਸ਼ਾਨ ਰਹੀ। ਮੈਨੂੰ ਰਾਤ ਨੂੰ ਨੀਂਦ ਵੀ ਨਹੀਂ ਆਈ ਹੈਗੀ। ਮੇਰੇ ਇੰਨਾ ਜ਼ਿਆਦਾ ਦਰਦ ਹੋ ਰਿਹਾ ਸੀਗਾ, ਬਹੁਤ ਬਹੁਤ ਜ਼ਿਆਦਾ ਦਰਦ, ਮਤਲਬ ਅੰਤਾਂ ਦਾ ਹੀ ਦਰਦ ਹੋ ਰਿਹਾ ਸੀ। ਮੈਨੂੰ ਬਹੁਤ ਔਖਾ ਲੱਗ ਰਿਹਾ ਸੀ। ਸਾਰੀ ਰਾਤ ਕਦੇ ਅਜਵਾਇਣ ਲੈ, ਕਦੇ ਕੋਈ ਦਵਾਈ ਲੈ, ਕਦੇ ਕੁਛ ਲੈ ਕਰਕੇ ਹੀ ਮੈਂ ਜਿਹੜੀ ਰਾਤ ਆ ਉਹ ਕੱਢੀ ਹੈਗੀ। ਅਤੇ ਕੰਮ ਤਾਂ ਦੇਖੋ ਨਾ ਕਰਨਾ ਹੀ ਸੀਗਾ। ਬਸ ਹੌਲੀ ਹੌਲੀ ਮੈਂ ਕੰਮ ਕਰਦੀ ਪਈ ਸੀ ਵੀ ਮੇਰਾ ਇੱਕ ਵਾਰ ਚੱਲ ਮੇਨ ਮੇਨ ਕੰਮ ਜੇ ਮੈਂ ਕਰ ਲੈਂਦੀ ਹਾਂ, ਬਾਹਲਾ ਨਹੀਂ ਹੱਥ ਲਾਉਂਦੀ ਹੈਗੀ। ਉਹੀ ਗੱਲ, ਜੇ ਮੈਂ ਬਾਹਲਾ ਕਰਦੀ ਤਾਂ ਮੈਂ ਬਾਹਲੀ ਔਖੀ ਹੋ ਜਾਣਾ ਸੀਗਾ। ਅਤੇ ਮੈਂ ਮੇਨ ਮੇਨ ਜਿਹੇ ਹੀ ਕੰਮ ਨੇ ਜਿਹੜੇ ਰੋਟੀ ਵਗੈਰਾ ਪਾਉਣਾ, ਭਾਂਡੇ ਵਗੈਰਾ ਸਾਫ਼ ਕਰਨੇ, ਮੈਂ ਉਹੀ ਕਰਨ ਦੀ ਹੀ ਕਰੀ। ਜਿੱਦਣ ਯਾਰ ਦੇਖੋ ਸਰੀਰ ਹੀ ਢਿੱਲਾ ਹੈ ਨਾ, ਫਿਰ ਨਹੀਂ ਧੱਕਾ ਹੁੰਦਾ ਹੈਗਾ ਮੇਰੇ ਤੋਂ ਸਰੀਰ ਦੇ ਨਾਲ। ਕਈ ਵਾਰ ਕਰ ਵੀ ਲਈਦਾ ਜਦੋਂ ਕਰਨ ਜੋਗੀ ਹੁੰਦੀ ਹਾਂ, ਬਟ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਇਸ ਕਰਕੇ ਮੈਂ ਧੱਕਾ ਨਾ ਕਰਨ ਦੀ ਬਜਾਏ ਆਰਾਮ ਹੀ ਕੀਤਾ। ਪਰ ਆਰਾਮ ਵੀ ਨਹੀਂ ਹੋਇਆ ਕਿਉਂਕਿ ਦਰਦ ਇੰਨਾ ਜ਼ਿਆਦਾ ਸੀਗਾ, ਮਤਲਬ ਆਰਾਮ ਵੀ ਨਹੀਂ ਸੀ ਹੋ ਰਿਹਾ। ਬਸ ਕੀ ਦੱਸਾਂ ਵੀ ਮਤਲਬ ਇੰਨੀ ਮੈਂ ਤਕਲੀਫ 'ਚ ਸੀਗੀ। ਬਸ ਇੱਥੇ ਭਾਂਡੇ ਭੂੰਡੇ ਸਾਫ਼ ਕਰ ਦੂੰਗੀ, ਆਟਾ ਮੈਂ ਗੁੰਨ ਕੇ ਰੱਖਤਾ ਸੀਗਾ, ਰੋਟੀਆਂ ਵਗੈਰਾ ਬਣਾਉਣੀਆਂ ਨੇਗੀਆਂ ਬਸ ਹੁਣ ਮੈਂ। ਅਤੇ ਸੁਬਾਹ ਮੈਂ ਇੰਜੈਕਸ਼ਨ ਵੀ ਵੈਸੇ ਲਵਾ ਕੇ ਆਈ ਸੀ ਅਤੇ ਹੁਨਰ ਦੇਖੋ ਇੱਥੇ ਇਹਦੇ ਕੋਟੀ ਵਗੈਰਾ ਪਾਤੀ ਆਪਾਂ ਨੇ।
ਆਹ ਦੇਖੋ, ਅੱਜ ਹੁਨਰ ਦੇ ਟੋਪੀ ਪਾਤੀ ਤੇ ਕੋਟੀ ਵੀ ਪਾਤੀ, because ਬਾਹਰ ਗਏ ਸੀ ਨਾ ਦਵਾਈ ਲੈਣ, ਤਾਂ ਕਰਕੇ ਰਸਤੇ 'ਚ ਠੰਡ ਲੱਗਦੀ, ਤਾਂ ਕਰਕੇ। ਤੇ ਇਹ ਹੁਣ ਲਾ ਰਹੇ ਸੀ ਝਾੜੂ। ਇੰਨਾ ਕੰਮ ਕਰਦੇ ਹੋ ਤੁਸੀਂ? ਇੰਨਾ ਕੰਮ ਕਰਦੇ ਹੋ? ਝਾੜੂ ਕੌਣ ਲਾਉਂਦਾ ਹੁੰਦਾ? ਮਿੱਟੀ ਸੀ ਕੱਢਤੀ ਮਿੱਟੀ ਬਾਹਰ। ਓਹੋ, ਕਿੰਨੀ ਮਿੱਟੀ! ਮੰਮਾ ਸਮਾਰ ਕੇ ਨਹੀਂ ਲਾਉਂਦੇ ਹਨਾ ਝਾੜੂ? ਹੋਰ ਹੁਨਰ ਨੂੰ ਲਾਉਣਾ ਪੈਂਦਾ ਫਿਰ। ਹੁਨਰ ਕਿੰਨਾ ਕੰਮ ਕਰਦਾ। ਆਲੀਆ, ਅੰਦਰ ਆ ਜਾ।
ਅਤੇ ਫਿਰ ਆ ਗਈ ਸੀ ਜੀ ਮੈਂ ਰੂਮ ਦੇ ਵਿੱਚ। ਕੰਬਲ ਵਗੈਰਾ ਹਾਲੇ ਚੱਕੇ ਨਹੀਂ ਸੀ, ਅੱਗੇ ਤਾਂ ਪਹਿਲਾਂ ਹੀ ਚੱਕ ਦਿੰਦੀ ਹੁੰਦੀ ਹਾਂ, ਬਹੁਤ ਟਾਈਮ ਹੋ ਗਿਆ ਸੀਗਾ। ਅਤੇ ਕੰਬਲ ਵਗੈਰਾ ਜਿਹੜੇ ਚੱਕਣੇ ਰਹਿੰਦੇ ਸੀਗੇ ਅਤੇ ਉਹ ਚੱਕਦੀ ਪਈ ਸੀਗੀ ਮੈਂ।
ਦਾ ਪਿਆ ਇਹ ਟਰੈਕਟਰਾਂ ਦੇ ਉੱਪਰ ਨਾ ਤੇਲ ਲਾਉਂਦਾ।
ਅਤੇ ਹੁਨਰ ਇੱਥੇ
ਹਾਏ ਰੱਬਾ, ਕੀ ਕਰੀ ਜਾਂਦਾ ਰਹਿਣਾ ਹੁਨਰ? ਇਹਨਾਂ ਨੂੰ ਤੇਲ ਦੀ ਕੀ ਲੋੜ ਆ? ਗੱਡੀ ਤੇ ਵੀ ਲਾਤਾ ਤੇਲ।
ਫਿਰ ਇੱਥੇ ਜੀ ਸ਼ਾਮ ਨੂੰ ਜਦੋਂ ਹੁਨਰ ਦੇ ਪਾਪਾ ਦੁਪਹਿਰੇ ਚਾਹ ਪੀਣ ਆਏ, ਉਹ ਕਹਿੰਦੇ ਚੱਲ ਉੱਠ ਵੀ ਮੈਂ ਤੈਨੂੰ ਦਵਾਈ ਹੀ ਦਵਾ ਕੇ ਲਿਆਉਣਾ ਬਰਨਾਲੇ ਤੋਂ, ਵੀ ਇੱਦਾਂ ਦਾ ਸਰਨਾ ਵੀ ਨਹੀਂ। ਮੈਂ ਤਾਂ ਬਹੁਤ ਨਾ ਕਰ ਰਹੀ ਸੀਗੀ ਵੀ ਕੀ ਪਤਾ ਠੀਕ ਹੋ ਜੇ ਐਵੇਂ, ਬਟ ਇਹ ਕਹਿੰਦੇ ਵੀ ਦੇਖ ਐਵੇਂ ਕੰਮ ਲੋਟ ਨਹੀਂ ਆਉਣਾ, ਫਿਰ ਮੂਹਰੇ ਫੇਰ ਰਾਤ ਆਉਂਦੀ ਆ ਨਾ, ਫੇਰ ਔਖੇ ਔਖੀ ਹੋਏਂਗੀ, ਹੁੰਦਾ ਹੀ ਆ ਯਾਰ ਇਹਨਾਂ ਨੂੰ ਹੈ ਨਾ। ਮੈਂ ਤਾਂ ਮੈਨੂੰ ਐਂ ਸੀ ਵੀ ਚੱਲ ਦਵਾਈ ਦਵੂਈ ਲੈ ਕੇ ਘਰ ਹੀ ਸਰ ਜਾਵੇ, ਪਰ ਜਾਣਾ ਪਿਆ ਬਹੁਤ ਕਿਉਂਕਿ ਮੇਰੀ ਜਿਹੜੀ ਹਾਲਤ ਆ ਨਾ ਉਹ ਖਰਾਬ ਸੀਗੀ, ਬਰਨਾਲੇ ਜਾਣਾ ਹੀ ਪਿਆ। ਅਤੇ ਇੱਥੇ ਆ ਗਏ ਸੀਗੇ ਅਸੀਂ ਡਾਕਟਰ ਦੇ, ਇੱਥੋਂ ਹੀ ਮੈਂ ਹਮੇਸ਼ਾ ਹੁਣ ਦਵਾਈ ਲੈਂਦੀ ਹਾਂ। ਦਵਾਈ ਵਗੈਰਾ ਲੈ ਕੇ ਅਤੇ ਫਿਰ ਅਸੀਂ ਬਸ ਘਰ ਨੂੰ ਵਾਪਸ ਜਿਹੜਾ ਆ ਗਏ ਸੀ।
ਹਾਂਜੀ, ਅਸੀਂ ਗਏ ਸੀਗੇ ਦਵਾਈ ਲੈਣ ਬਰਨਾਲੇ ਤੇ ਆ ਗਏ ਸੀਗੇ ਡਾਕਟਰ ਦੇ। ਤੇ ਬਸ ਹੁਣ ਮੈਂ ਕੰਮ ਕਰਨ ਲੱਗੂੰਗੀ ਤੇ ਹੁਨਰ ਬੈਠਾ ਖੇਡ ਰਿਹਾ। ਹੁਣ ਤਾਂ ਸੋਹਣਾ ਜਿਹਾ ਵਧੀਆ ਸੋਹਣੇ ਸੋਹਣੇ ਕੱਪੜੇ ਮੋਟੇ ਮੋਟੇ ਅੱਜ ਇਹਦੇ ਕੱਢਤੇ। ਇਹ ਇਹਦੀ ਪਿਛਲੀ ਵਾਰ ਨਾਨੀ ਨੇ ਲਿਆ ਕੇ ਦਿੱਤਾ ਸੀ ਸੂਟ, ਫੁੱਲ ਸੂਟ ਸੀਗਾ। ਉਹ ਪਜਾਮੀ ਥੋੜ੍ਹੀ ਜਿਹੀ ਇਹਦੇ ਵਾਲੀ ਵੱਡੀ ਆ, ਉਹ ਮੈਂ ਰੱਖਤੀ ਤੇ ਅੱਜ ਇਹ ਇਹਦੇ ਪਹਿਲੀ ਵਾਰ ਪਾਈ ਆ ਹੁੱਡੀ ਤੇ ਇੰਨਾ ਕਿਊਟ ਲੱਗਦਾ ਪਿਆ ਨਾ, ਇੱਕ ਬਲੈਕ ਰੰਗ ਬਾਹਲਾ ਫੱਬਦਾ। ਹਾਂ ਪੁੱਤ, ਕੀ?
ਮੰਮਾ। ਮੰਮਾ।
ਕੀ ਮੰਮਾ?
ਮੰਮਾ।
ਮਾਮਾ ਐ ਮੰਮਾ ਥੋੜੀ ਆ ਉਹ ਮਾਮਾ। ਦਿੰਨੀ ਆ, ਦਿੰਨੀ ਆ। ਚਲੋ ਜੀ, ਬਣੇ ਰਹੋ ਜੀ ਆਪਣੇ ਚੈਨਲ ਦੇ ਨਾਲ। ਤੇ ਅਗਰ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ ਸ਼ੇਅਰ ਤੁਸੀਂ ਵੀ ਲਾਈਕ ਲਾਈਕ ਤੇ ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਜੀ। ਓਕੇ ਜੀ।